ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ YouTube channel punjabi story teshan ਤੇ ਤੇ ਮੈਂ ਤੁਹਾਡੀ ਆਪਣੀ Jassi sandhu. ਅੱਜ ਆਪਾਂ ਸੁਣਾਂਗੇ Beant Bariwala ਜੀ ਦਾ ਲਿਖਿਆ ਬਹੁਤ ਹੀ ਪਿਆਰਾ novel ਟਾਹਲੀ ਵਾਲਾ ਖ਼ੇਤ ਦਾ ਛੇਵਾਂ ਭਾਗ। ਉਹਦੇ ਹੌਕੇ ਰੁਕ ਨਹੀਂ ਸੀ ਰਹੇ। ਪਤਾ ਨਹੀਂ ਇਹ ਗੁੱਸਾ ਅਰਜਨ ਸਿਉਂ ਨਾਲ ਸੀ ਜਾਂ ਉਸ ਚੰਦਰੇ ਰੱਬ ਨਾਲ ਜੋ ਉਸ ਨੂੰ ਗੁੰਗੀ ਬਣਾ ਕੇ ਐਨੀ ਉਹਦੇ ਨਾਲ ਬੇਇਨਸਾਫੀ ਕਰ ਗਿਆ ਸੀ। ਉਹਦੇ ਹੌਕੇ ਉਵੇਂ ਹੀ ਛਾਤੀ ਚੋਂ ਉੱਠ ਰਹੇ ਸਨ ਤੇ ਗਲ ਚੋਂ ਆ ਕੇ ਹਿਚਕੀਆਂ ਬਣ ਬਣ ਟੁੱਟੀ ਜਾ ਰਹੇ ਸਨ। ਆ ਜਾ ਆ ਜਾ, ਮੈਂ ਬੇਰ ਤੋੜ ਕੇ ਰੱਖਿਆ ਤੇਰੇ ਵਾਸਤੇ, ਆ ਜਾ, ਅਰਜਨ ਸਿਉਂ ਨੇ ਉਹਨੂੰ ਕਿਹਾ ਤੇ ਉਹ ਰੋਂਦੀ ਰੋਂਦੀ ਖੁਸ਼ ਹੋ ਗਈ। ਸ਼ਾਮ ਨੂੰ ਸੂਰਜ ਡੁੱਬਣ ਤੋਂ ਪਹਿਲਾਂ ਰੋਜ਼ ਵਾਂਗ ਘਰੇ ਆ ਗਈ, ਫਿਰ ਘਰ ਦਾ ਕੰਮ ਕਰਨ ਲੱਗੀ। ਸੂਰਜ ਦੀ ਆਖਰੀ ਟਿੱਕੀ ਡੁੱਬਣ ਤੇ ਅਰਜਨ ਵੀ ਬਲਦ ਲੈ ਕੇ ਘਰ ਮੁੜ ਆਇਆ। ਹਲੇ ਕਿੱਲੇ ਤੇ ਬਲਦ ਬੰਨ੍ਹ ਕੇ ਉਹ ਨਹਾਉਣ ਲਈ ਜਾਣ ਹੀ ਲੱਗਾ ਸੀ ਕਿ ਜ਼ੋਰ-ਜ਼ੋਰ ਨਾਲ ਉਹਦਾ ਬੂਹਾ ਖੜਕਿਆ। ਨਸੀਰਾਂ ਚੌਂਤਰੇ ਤੇ ਬੈਠੀ ਦੁੱਧ ਤੱਤਾ ਕਰ ਰਹੀ ਸੀ। ਉਹ ਇੱਕਦਮ ਡਰ ਗਈ, ਅੱਖਾਂ ਮੀਚ ਅਰਦਾਸ ਕਰਨ ਲੱਗੀ ਕਿ ਰੱਬਾ ਸੁੱਖ ਹੋਵੇ। ਅਰਜਨ ਸਿੰਘ ਨੇ ਗੇਟ ਖੋਲ੍ਹਿਆ ਤਾਂ ਮੰਗਲ ਸਿੰਘ ਤੇ ਉਹਦੇ ਨਾਲ ਇੱਕ ਓਪਰਾ ਬੰਦਾ ਅੰਦਰ ਲੰਘ ਆਏ। ਸਤਿ ਸ੍ਰੀ ਅਕਾਲ ਚਾਚਾ ਸਿਆਂ, ਕਿੱਧਰ ਰਹੇ ਤਿੰਨ ਚਾਰ ਦਿਨ? ਅਰਜਨ ਮੰਗਲ ਨੂੰ ਝੁੱਕ ਕੇ ਥੋੜ੍ਹਾ ਮੱਥਾ ਟੇਕਦਾ ਬੋਲਿਆ, ਕਿੱਥੇ ਜਾਣਾ ਸੀ ਭਤੀਜ, ਬਸ ਫਿਕਰਾਂ ਚੋਂ ਭੱਜਾ ਫਿਰਦਾ। ਹੁਣ ਭਾਬੀ ਜਿਉਂਦੀ ਹੁੰਦੀ ਤਾਂ ਮੈਨੂੰ ਐਨੀ ਕਿਉਂ ਨੱਸ ਭੱਜ ਕਰਨੀ ਪੈਂਦੀ। ਹੁਣ ਘਰੇ ਜਵਾਨ ਕੁੜੀ ਕੁਆਰੀ ਬੈਠੀ ਆ, ਤੈਨੂੰ ਸਾਰਾ ਦਿਨ ਖੇਤੋਂ ਵਿਹਲ ਨਹੀਂ, ਮੈਨੂੰ ਵੀ ਕਦੇ ਕਿਤੇ ਸਕੀਰੀ ਚੋਂ ਜਾਣਾ ਪੈਂਦਾ। ਮਗਰੋਂ ਦਿਲ ਸੁੱਕਦਾ ਰਹਿੰਦਾ ਬਈ ਕੱਲੀ ਜਵਾਕੜੀ ਘਰੇ ਆ, ਉਹ ਵੀ ਜੋਹਾਨ ਜਹਾਨ। ਕੱਲ੍ਹ ਨੂੰ ਕੋਈ ਅਵੀ ਨਬੀ ਹੋ ਜੇ, ਐ ਤਾਂ ਕਰਮਾਂ ਮਾਰੀ ਰੌਲਾ ਵੀ ਨਹੀਂ ਪਾ ਸਕਦੀ। ਮੰਗਲ ਮਗਰਮੱਛ ਵਾਲੇ ਝੂਠੇ ਹੰਝੂ ਅੱਖਾਂ ਚੋਂ ਲਿਆਉਂਦਾ ਬੋਲਿਆ, ਫਿਰ ਕੀ ਸੋਚਿਆ ਚਾਚਾ? ਦੇਖੋ, ਬੇਬੇ ਤੋਂ ਬਾਅਦ ਤੁਸੀਂ ਸਾਡੇ ਮਾਂ ਪਿਓ, ਮੇਰੇ ਤੇ ਗੁੱਡੀ ਦੇ। ਅਰਜਨ ਮੰਗਲ ਨੂੰ ਤੇ ਨਾਲ ਆਏ ਭਾਈ ਨੂੰ ਪਾਣੀ ਫੜਾਉਂਦਾ ਬੋਲਿਆ, ਸੋਚਣਾ ਕੀ ਆ, ਬੜੇ ਰਿਸ਼ਤੇ ਵੇਖੇ ਆ। ਜਦੋਂ ਦੱਸੀਦਾ ਵੀ ਕੁੜੀ ਗੁੰਗੀ ਆ, ਭਾਈ ਬੋਲ ਨਹੀਂ ਸਕਦੀ, ਸਾਰੇ ਹੱਥ ਖੜੇ ਕਰ ਜਾਂਦੇ ਆ। ਮੰਗਲ ਦੇ ਮੂੰਹੋਂ ਗੁੰਗੀ ਸ਼ਬਦ ਸੁਣ ਕੇ ਚੌਂਤਰੇ ਤੇ ਬੈਠੀ ਦੁੱਧ ਤੱਤਾ ਕਰ ਰਹੀ ਨਸੀਰਾਂ ਦਾ ਜਾਣੋ ਕਾਲਜਾ ਵਿੰਨਿਆ ਗਿਆ। ਉਹਦੀਆਂ ਅੱਖਾਂ 'ਚੋਂ ਹੰਝੂ ਵਗ ਤੁਰੇ। ਉਹ ਬੈਠੀ ਬੈਠੀ ਜਿਵੇਂ ਪੱਥਰ ਦਾ ਬੁੱਤ ਬਣ ਗਈ ਹੋਵੇ। ਫੇਰ ਚਾਚਾ ਹੁਣ ਕਿਵੇਂ ਹੋਊਗਾ ਕੋਈ ਹੱਲ? ਅਰਜਨ ਫਿਕਰ ਕਰਦਾ ਬੋਲਿਆ, ਦੇਖ ਭਤੀਜ, ਇੱਕ ਰਿਸ਼ਤਾ ਤਾਂ ਹੈ ਮੇਰੀ ਨਿਗਾਹ 'ਚੋਂ, ਜੇ ਤੂੰ ਹਾਂ ਕਰੇ ਤਾਂ, ਕਿਉਂਕਿ ਤੈਨੂੰ ਪੁੱਛਣਾ ਵੀ ਬੜਾ ਜ਼ਰੂਰੀ ਆ ਭਤੀਜ। ਮੰਗਲ ਅੱਖਾਂ 'ਚੋਂ ਮੁਸ਼ਕੜੀ ਹਾਸਾ ਹੱਸਦਾ ਬੋਲਿਆ, ਫਿਰ ਚਾਚਾ ਤੁਸੀਂ ਗੱਲ ਪੱਕੀ ਕਰ ਆਉਣੀ ਸੀ, ਤੁਸੀਂ ਹੁਣ ਆਪਣੀ ਗੁੱਡੀ ਦਾ ਕੋਈ ਮਾੜਾ ਥੋੜ੍ਹਾ ਸੋਚੋਗੇ। ਮੰਗਲ ਕੋਲ ਪੀੜ੍ਹੀ ਤੇ ਬੈਠਾ ਮੰਜੇ ਦੇ ਪਾਵੇ ਤੇ ਹੱਥ ਰੱਖਦਾ ਬੋਲਿਆ, ਪਰ ਭਤੀਜ ਮੁੰਡਾ ਥੋੜਾ ਪੱਕੀ ਉਮਰ ਦਾ ਦੁਆਚੂ ਆ। ਪਹਿਲਾਂ ਵਿਆਹਿਆ ਸੀ, ਘਰ ਵਾਲੀ ਮਰ ਗਈ ਸੀ ਵਿਚਾਰੇ ਦੀ। ਜ਼ਰੂਰਤਮੰਦ ਪਰਿਵਾਰ ਆ, ਕੱਲਾ ਹੀ ਰਹਿੰਦਾ, ਨਾਲੇ ਹੈ ਵੀ ਸਰਕਾਰੀ ਅਫਸਰ ਆ, ਪੁਲਿਸ ਚੋਂ ਲੱਗਿਆ ਹੋਇਆ। ਗੁੱਡੀ ਰਾਜ ਕਰੂਗੀ, ਨਾ ਸੱਸ ਨਾ ਸਹੁਰਾ ਨਾ ਕੋਈ ਨਨਾਣ ਕੁਵਾਰੀ, ਇੱਕ ਭੈਣ ਆ, ਉਹ ਵੀ ਆਪਦੇ ਘਰ ਆ, ਜਵਾਕਾਂ ਜੱਲਿਆਂ ਵਾਲੀ ਆ ਸੁੱਖ ਨਾਲ, ਉਹਨੇ ਤਾਂ ਕਦੇ ਸਾਲ ਛਮਾਹੀ ਗੇੜਾ ਮਾਰਨਾ। ਜਦੋਂ ਮੰਗਲ ਦੇ ਮੂੰਹੋਂ ਅਰਜਨ ਨੇ ਦਹਾਜੂ ਸ਼ਬਦ ਸੁਣਿਆ ਤਾਂ ਉਹਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਅਸਮਾਨ ਉਹਨੂੰ ਘੁੰਮਦਾ ਜਾਪਿਆ, ਜਿਵੇਂ ਟਾਵੇਂ ਟਾਵੇਂ ਤਾਰੇ ਉਹਦੇ ਉੱਪਰ ਡਿੱਗ ਪੈਣਗੇ। ਉਹ ਪਰੇ ਗੱਲ ਨੂੰ ਸਾਫ਼ ਕਰਦਾ ਤੇ ਸਾਫੇ ਦੇ ਲੜ ਨਾਲ ਅੱਖਾਂ ਪੂੰਝਦਾ ਭਰੇ ਮਨ ਨਾਲ ਬੋਲਿਆ, ਚਾਚਾ ਐਦਾਂ ਕਿਵੇਂ ਦਹਾਜੂ ਨਾਲ ਤੋਰ ਦਈਏ? ਮੰਨਿਆ ਬੋਲਦੀ ਨਹੀਂ ਆ, ਪਰ ਸਮਝ ਪੂਰੀ ਆ, ਸਾਰਾ ਕੰਮ ਜਾਣਦੀ ਆ, ਰੋਟੀ ਟੁੱਕ ਤੋਂ ਲੈ ਕੇ ਧਾਰਾਂ ਤੱਕ ਦਾ। ਦੇਖ ਭਤੀਜ, ਮੈਂ ਬੜੇ ਮੁੰਡੇ ਦੇਖੇ ਆ, ਸਾਰੇ ਹੱਥ ਖੜੇ ਕਰ ਜਾਂਦੇ ਆ। ਉੱਤੋਂ ਭਤੀਜ ਤੈਨੂੰ ਪਤਾ ਲੋਕ ਕਹਿੰਦੇ ਵੀ ਇਹਨੂੰ ਕੜਮੀ ਆ, ਜੇ ਕਿਸੇ ਨੇ ਭਾਨੀ ਮਾਰਤੀ ਫੇਰ ਸਾਰੀ ਉਮਰ ਪਛਤਾਉਣਾ ਪੱਲੇ ਪੈ ਰਹਿ ਜਾਣਾ। ਮੰਗਲ ਨੇ ਸ਼ਬਦਾਂ ਦਾ ਆਖਰੀ ਤੀਰ ਸਿੰਨ ਕੇ ਅਰਜਨ ਦੇ ਮਾਰਿਆ। ਕੋਈ ਨਾ ਚਾਚਾ, ਇੱਕ ਦੋ ਦਿਨ ਤੱਕ ਸਲਾਹ ਕਰਦੇ ਆ, ਗੁੱਡੀ ਨੂੰ ਵੀ ਪੁੱਛਣਾ ਪੈਣਾ। ਮੰਗਲ ਟੁੱਟੇ ਹੋਏ ਮਨ ਨਾਲ ਬੋਲਿਆ, ਹੈਂ ਕਮਲਾ ਭਤੀਜ, ਉਹਨੂੰ ਵਿਚਾਰੀ ਨੂੰ ਕੀ ਪੁੱਛਣਾ, ਉਹਨੂੰ ਕੀ ਪਤਾ ਚੰਗੇ ਮਾੜੇ ਦਾ। ਦੁਨੀਆਦਾਰੀ ਤਾਂ ਭਤੀਜ ਆਪਾਂ ਵੇਖੀ ਆ। ਨਾਲ ਇੱਕ ਗੱਲ ਹੋਰ ਸੱਚ, ਜਿੱਥੇ ਅੱਜ ਦੇ ਟਾਈਮ 'ਚੋਂ ਲੋਕ ਗੱਡੇ ਭਰ ਕੇ ਦਾਜ ਮੰਗਦੇ ਆ, ਉਹਨਾਂ ਕੁਝ ਨਹੀਂ ਮੰਗਿਆ। ਉਹ ਤਾਂ ਤਿੰਨ ਕੱਪੜਿਆਂ 'ਚ ਕੁੜੀ ਲਿਜਾਣ ਨੂੰ ਤਿਆਰ ਆ। ਹਾਂ, ਬਾਕੀ ਜੇ ਤੇਰੀ ਨਜ਼ਰ 'ਚ ਕੋਈ ਮੁੰਡਾ ਤਾਂ ਤੂੰ ਵੇਖ ਲੈ ਭਤੀਜ, ਮੈਂ ਤਾਂ ਤੇਰੀ ਬੇਬੇ ਦੀਆਂ ਜ਼ਿੰਮੇਵਾਰੀਆਂ ਨਿਭਾਉਂਦਾ ਫਿਰਦਾ। ਪਰ ਇੱਕ ਗੱਲ ਭਤੀਜ ਐ ਸੋਚੀ, ਜੇ ਇਹਦੇ ਹਾਣ ਪਰਵਾਨ ਦਾ ਮੁੰਡਾ ਲੱਭਣ ਦਾ ਸੋਚਦਾ ਨਾ ਨਾ ਤੇ ਉਹਨਾਂ ਤੇਰਾ ਸਾਰਾ ਕੁਝ ਵਿਕਾ ਦੇਣਾ ਈ। ਫਿਰ ਧੋਬੀ ਦੇ ਕੁੱਤੇ ਵਾਂਗੂ ਤੂੰ ਨਾ ਘਰ ਰਹਿਣਾ ਈ ਤੇ ਨਾ ਘਟਦਾ ਰਹਿਣਾ ਈ। ਇਹ ਵਿਚੋਲਾ ਮੈਂ ਤਾਂ ਹੀ ਨਾਲ ਲੈ ਕੇ ਆਇਆ ਸੀ ਬਈ ਤੂੰ ਕੁਝ ਦੱਸੇ। ਮੰਗਲ ਆਖਰੀ ਗੱਲ ਮੁਕਾ ਕੇ ਉੱਠ ਖੜਾ ਹੋਇਆ। ਮੰਗਲ ਦੀਆਂ ਕਹੀਆਂ ਗੱਲਾਂ ਚੌਂਤਰੇ ਤੇ ਬੈਠੀ ਨਸੀਰਾਂ ਨੂੰ ਕਾਂਬਾ ਛੇੜ ਗਈਆਂ। ਉਹ ਪੱਥਰ ਬਣੀ ਸਭ ਕੁਝ ਸੁਣਦੀ ਰਹੀ। ਕੜਮੀ ਤੇ ਗੁੰਗੀ ਸ਼ਬਦਾਂ ਨੇ ਤਾਂ ਜਿਵੇਂ ਉਹਦੇ ਸਰੀਰ ਚੋਂ ਸਾਹ ਸਾਤੀ ਕੱਢ ਲਿਆ ਹੋਵੇ। ਚਾਚਾ, ਤੁਸੀਂ ਇਸ ਵੇਲੇ ਕਿੱਧਰ ਜਾਓਗੇ? ਰੋਟੀ ਬਣੀ ਪਈ ਆ, ਗੁੱਡੀ ਹੋਰ ਲਾਹ ਦਿੰਦੀ ਆ, ਮੈਂ ਮੰਜਾ ਵਿਛਾਉਣਾ। ਉਹ ਨਹੀਂ ਨਹੀਂ ਭਤੀਜ, ਕਿਤੇ ਚੱਲੇ ਨਹੀਂ ਆ, ਅਸੀਂ ਡੰਗਰਾਂ ਵਾਲੀ ਹਵੇਲੀ ਚੱਲ ਕੇ ਬਹਿਨੇ ਆ, ਤੂੰ ਰੋਟੀ ਪਵਾ ਕੇ ਉੱਥੇ ਫੜਾ ਆਵੀਂ, ਨਾਲੇ ਉਦੋਂ ਤੱਕ ਆਪਣੇ ਮਨ ਨਾਲ ਕੋਈ ਸਲਾਹ ਮਸ਼ਵਰਾ ਕਰ ਲਈ। ਚੱਲ ਬਾਈ ਜਾਗਰ ਸਿਆਂ, ਆਪਾਂ ਹਵੇਲੀ ਚੱਲਦੇ ਆਂ। ਮੰਗਲ ਨਾਲ ਆਏ ਵਿਚੋਲੇ ਨੂੰ ਉਠਾ ਕੇ ਹਵੇਲੀ ਆ ਗਿਆ। ਆਉਣ ਸਾਰ ਮੰਗਲ ਨੇ ਕਿਆਰੀ ਚੋਂ ਚਾਰ ਪੰਜ ਭੋਕਾਂ ਵਾਲੇ ਗੰਢੇ ਪੱਟੇ ਤੇ ਨਲਕੇ ਤੋਂ ਪਾਣੀ ਦਾ ਜੱਗ ਭਰ ਜਾਗਰ ਦੇ ਸਾਹਮਣੇ ਵਾਲੇ ਮੰਜੇ ਤੇ ਆ ਬੈਠਾ। ਚਾਦਰੇ ਦੀ ਡੱਬ ਚੋਂ ਘਸਮੈਲੇ ਜਿਹੇ ਰੰਗ ਦੀ ਦਾਰੂ ਦੀ ਬੋਤਲ ਕੱਢ ਥੱਲੇ ਧਰਤੀ ਤੇ ਟਿਕਾ ਦਿੱਤੀ। ਚਾਦਰੇ ਦੇ ਲੜ ਨਾਲ ਦੋ ਪਿੱਤਲ ਦੇ ਗਲਾਸ ਸਾਫ਼ ਕਰਦਾ ਬੋਲਿਆ, ਦੇਖ ਲਾ ਜਾਗਰਾ, ਹੁਣ ਇਹ ਸਾਮੀ ਹੱਥੋਂ ਨਹੀਂ ਨਿਕਲਣੀ ਚਾਹੀਦੀ, ਕੁੜੀ ਸੋਨੇ ਵਰਗੀ ਆ। ਮੰਗਲ ਨੇ ਦੋ ਪਿੱਤਲ ਦੇ ਗਲਾਸ ਪੌਣੇ ਪੌਣੇ ਕਰ ਦਿੱਤੇ ਤੇ ਵਿੱਚ ਪਾਣੀ ਪਾ ਕੇ ਪਹਿਲੀ ਉਂਗਲ ਨਾਲ ਛਿੱਟਾ ਕੱਢਦਾ ਬੋਲਿਆ, ਲੈ ਫਿਰ ਜਾਗਰਾ, ਚੱਕ ਤੇ ਲਈਏ ਸਵਰਗਾਂ ਦੇ ਝੂਟੇ।
ਜਾਗਰ ਨੇ ਜਦੋਂ ਘੁੱਟ ਭਰਿਆ, ਤੱਤੀ ਜਿਹੀ ਦਾਰੂ ਉਹਦਾ ਕਾਲਜਾ ਚੀਰ ਗਈ। ਉਹ ਧੁੱਤੜੀ ਜਿਹੀ ਲੈਂਦਾ ਗੰਢੇ ਤੇ ਦੰਦੀ ਵੱਢਦਾ ਬੋਲਿਆ, ਦੇਖ ਭਾਈ ਮੰਗਲਾ, ਮੁੰਡਾ ਤਾਂ ਨਹੀਂ ਮੈਂ ਹੱਥੋਂ ਜਾਣ ਦਿੰਦਾ, ਪਰ ਕੁੜੀ ਮਲੋਕ ਜਿਹੀ ਐ, ਕਿਉਂ ਪਾਪ ਲੈਨਾ? ਬਾਈ ਮੰਗਲਾ, ਤੂੰ ਕਿਤੇ ਆਪਾਂ ਨੂੰ ਮਾਸੂਮ ਦਾ ਸ਼ਰਾਫ ਹੀ ਨਾ ਮਾਰ ਜੇ। ਮੰਗਲ ਇੱਕੋ ਸਾਹ ਚੋਂ ਸਾਰਾ ਗਲਾਸ ਅੰਦਰ ਸੁੱਟਦਾ, ਕੁੜਤੇ ਦੀ ਕਫ ਨਾਲ ਮੂੰਹ ਸਾਫ਼ ਕਰਦਾ ਬੋਲਿਆ, ਉਹ ਮਲੋਕ ਮਲਾਕ ਕੋਈ ਨਹੀਂ, ਜਿਹੜੀ ਭਾਬੀ ਕਦੇ ਮੈਨੂੰ ਕੁਝ ਨਹੀਂ ਸੀ ਬੋਲੀ, ਇਸ ਮੁਸਲੀ ਖਾਤਰ ਮੇਰੀ ਬੇਇੱਜ਼ਤੀ ਕੀਤੀ ਸੀ। ਸਾਰੇ ਲੋਕਾਂ ਨੇ ਮੇਰਾ ਤਮਾਸ਼ਾ ਬਣਦਾ ਵੇਖਿਆ ਸੀ। ਮੰਗਲ ਨੇ ਅੱਧਾ ਅੱਧਾ ਗਲਾਸ ਹੋਰ ਕਰ ਲਿਆ। ਦੂਜਾ ਪੈਗ ਪੀ ਕੇ ਲੋਰ ਜਿਹੀ ਚੋਂ ਆਉਂਦਾ ਜਾਗਰ ਬੋਲਿਆ, ਦੇਖ ਬਾਈ, ਪਹਿਲਾਂ ਆਪਾਂ ਗੱਲ ਕੀਤੀ ਸੀ ਉਹਦੇ ਨਾਲ ਅਠਾਰਾਂ ਸੌ ਚੋਂ, ਪਰ ਮੈਂ ਕੰਧੋਲੀ ਦੀ ਮੋਰੀਆਂ ਵਿਚਲੀ ਦੇਖੀ ਆ, ਕੁੜੀ ਚੌਂਤੇ ਤੇ ਬੈਠੀ। ਹੁਣ ਆਪਾਂ ਪੁਲਸੀਏ ਤੋਂ ਦੋ ਹਜ਼ਾਰ ਤੇ ਪੰਜ ਸੌ ਲੈਣਾ। ਜਦੋਂ ਵਿਖਾਈ ਕੁੜੀ, ਉਹ ਤਾਂ ਲਾਲਾਂ ਸੁੱਟਦਾ ਫਿਰੂ। ਜਾਗਰ ਖੀਂ ਖੀਂ ਦੰਦੀਆਂ ਕੱਢਦਾ ਬੋਲਿਆ, ਹੌਲੀ ਬੋਲ ਖਸਮਾ, ਕਿਤੇ ਅਰਜਨ ਨੂੰ ਪਤਾ ਨਾ ਲੱਗ ਜਾਵੇ ਕਿ ਆਪਾਂ ਪੁਲਸੀਏ ਤੋਂ ਪੈਸੇ ਲਏ ਆ, ਕਿਤੇ ਤੂੰ ਸਾਰਾ ਖੇਡ ਨਾ ਖਰਾਬ ਕਰ ਦੀਂ। ਮੰਗਲ ਉਹਨੂੰ ਚੁੱਪ ਕਰਾਉਂਦਾ ਬੋਲਿਆ, ਨਹੀਂ ਬਾਈ, ਤੂੰ ਬੇਸੰਸਾ ਹੋ ਜਾ, ਜਮਾਂ ਹੀ ਨਹੀਂ ਪਤਾ ਲੱਗਦਾ ਕਿਸੇ ਨੂੰ ਭੋਰਾ ਵੀ, ਤੇਰਾ ਮੇਰਾ ਤੇ ਬਾਰਾਂ ਤੇਰਾ। ਜਾਗਰ ਫਿਰ ਵੀ ਲੋਰ ਚੋਂ ਬੋਲੀ ਜਾ ਰਿਹਾ ਸੀ। ਮੰਗਲ ਨੇ ਬੋਤਲ ਚੋਂ ਪਿਆ ਆਖਰੀ ਪਊਆ ਵੀ ਗਲਾਸਾਂ ਚੋਂ ਉਲੱਦ ਦਿੱਤਾ ਤੇ ਬੋਲਿਆ, ਹੁਣ ਇਸ ਬਾਰੇ ਕੋਈ ਗੱਲ ਨਹੀਂ ਕਰਨੀ ਕੰਜਰ ਦਿਆ, ਅਰਜਨ ਆਉਂਦਾ ਹੋਊਗਾ ਰੋਟੀ ਲੈ ਕੇ। ਦੋਵੇਂ ਪੂਰੇ ਨਸ਼ੇ ਚੋਂ ਝੂਮ ਰਹੇ ਸੀ। ਮੰਗਲ ਨੇ ਨਸ਼ੇ ਚੋਂ ਆਉਂਦਿਆਂ ਸਾਲ ਕੁ ਪਹਿਲਾਂ ਆਈ ਦੋ ਲੱਛੀਆਂ ਫਿਲਮ ਦਾ ਇੱਕ ਗੀਤ ਗੁਣਗੁਣਾਉਣਾ ਸ਼ੁਰੂ ਕਰ ਦਿੱਤਾ। ਹਾਏ ਨੀ ਮੇਰਾ ਬਾਲਮ ਹੈ ਬੜਾ ਜ਼ਾਲਮ, ਮੈਨੂੰ ਕਦੇ ਕਦੇ ਕਰਦਾ ਏ ਪਿਆਰ, ਓਏ ਕਦੇ ਮਾਰਦਾ ਏ ਸ਼ਮਕਾਂ ਦੀ ਮਾਰ, ਹਾਏ ਨੀ ਮੇਰਾ ਬਾਲਮ, ਹਾਏ ਨੀ ਮੇਰਾ ਬਾਲਮ। ਉਧਰ ਨਸੀਰਾਂ ਨੇ ਦੁਬਾਰਾ ਫੇਰ ਆਟਾ ਗੁੰਨਿਆ। ਜੇ ਕੱਲਾ ਚਾਚਾ ਹੁੰਦਾ ਤਾਂ ਭਾਵੇਂ ਸਵੇਰ ਵਾਲੀ ਆਲੂਆਂ ਦੀ ਸਬਜ਼ੀ ਘੱਲ ਦਿੰਦੀ, ਪਰ ਨਾਲ ਕੋਈ ਪ੍ਰਾਹੁਣਾ ਸੀ, ਇੱਦਾਂ ਤਾਂ ਬੇਇੱਜ਼ਤੀ ਹੋਣੀ ਸੀ। ਉਹਨੇ ਵੱਲਾਂ ਤੋਂ ਦੋ ਅੱਲਾਂ ਤੋੜੀਆਂ, ਉਸੇ ਜਗ੍ਹਾ ਤੋਂ ਜਿੱਥੇ ਕੁਝ ਮਹੀਨੇ ਪਹਿਲਾਂ ਬਚਨ ਕੌਰ ਨੇ ਆਖਰੀ ਸਾਹ ਲਏ ਸਨ। ਮੰਗਲ ਦੇ ਬੋਲੇ ਬੋਲ ਤੇ ਅੱਧ ਵਾਟੇ ਛੱਡ ਗਈ ਬਚਨ ਕੌਰ ਨੂੰ ਯਾਦ ਕਰਦਿਆਂ ਉਹਦਾ ਰੋਣਾ ਨਿਕਲ ਗਿਆ। ਚੁੰਨੀ ਦੇ ਲੜ ਨਾਲ ਅੱਖਾਂ ਪੂੰਝਦੀ ਆ ਕੇ ਰੋਟੀ ਟੋਲ ਲੱਗ ਗਈ। ਡੋਲੂ ਚੋਂ ਅੱਲਾਂ ਦੀ ਸਬਜ਼ੀ ਪਾ, ਰੋਟੀਆਂ ਤੇ ਅਚਾਰ ਦੀਆਂ ਫਾੜੀਆਂ ਰੱਖ ਪੌਣੇ ਚੋਂ ਬੰਨ੍ਹ, ਨਾਲ ਝੋਲੇ ਚੋਂ ਦੋ ਕੌਲੀਆਂ ਤੇ ਥਾਲ ਪਾ ਕੇ ਅਰਜਨ ਨੂੰ ਫੜਾ ਦਿੱਤੀਆਂ। ਅਰਜਨ ਸੋਚਾਂ 'ਚ ਡੁੱਬਿਆ ਹਵੇਲੀ ਆ ਗਿਆ। ਚਾਚਾ, ਆ ਰੋਟੀ ਪਈ ਆ, ਮੈਂ ਚੱਲਦਾ, ਭਾਂਡੇ ਸਵੇਰੇ ਲੈ ਜੂ, ਘਰੇ ਗੁੱਡੀ ਕੱਲੀ ਆ। ਅਰਜਨ ਬਿਨਾਂ ਉਹਨਾਂ ਦਾ ਹੁੰਗਾਰਾ ਸੁਣੇ ਘਰ ਮੁੜ ਆਇਆ। ਪਰ ਜਿਨ੍ਹਾਂ ਕੋਲ ਰੋਟੀ ਰੱਖ ਕੇ ਆਇਆ ਸੀ ਉਹਨਾਂ ਨੂੰ ਹੋਸ਼ ਕਿੱਥੇ ਸੀ? ਜਿਨ੍ਹਾਂ ਖਾਤਰ ਨਸੀਰਾਂ ਨੇ ਦੁਬਾਰਾ ਸਬਜ਼ੀ ਬਣਾ ਪਤਲੀਆਂ ਘਿਓ ਨਾਲ ਚੋਪੜ ਕੇ ਰੋਟੀਆਂ ਘੱਲੀਆਂ ਸਨ, ਉਹ ਤਾਂ ਕਦੋਂ ਦੇ ਘੋੜੇ ਵੇਚ ਕੇ ਸੌਂ ਚੁੱਕੇ ਸਨ। ਅਰਜਨ ਘਰ ਆਇਆ ਤੇ ਮੰਜਾ ਚੱਕ ਵਿਹੜੇ ਚੋਂ ਡਾਹ ਲਿਆ, ਉੱਤੇ ਦਰੀ ਵਿਛਾ ਕੇ ਲੰਮਾ ਪੈ ਗਿਆ। ਇੱਕ ਬਾਂਹ ਮੋੜ ਕੇ ਉਹਨੇ ਮੱਥੇ ਉੱਪਰ ਰੱਖ ਲਈ ਤੇ ਤਾਰਿਆਂ ਨਾਲ ਭਰਿਆ ਅਸਮਾਨ ਵੇਖਣ ਲੱਗਾ। ਨਸੀਰਾਂ ਥਾਲ 'ਚ ਰੋਟੀ ਪਾ ਲਿਆਈ। ਮੰਜੇ ਤੇ ਰੋਟੀ ਰੱਖਦੀ ਚੂੜੀਆਂ ਛਣਕਾਉਂਦੀ ਬੋਲੀ, ਆਇਓ ਓ। ਅਰਜਨ ਤਾਂ ਕਿਸੇ ਡੂੰਘੇ ਗਮ ਦੇ ਸਮੁੰਦਰਾਂ 'ਚੋਂ ਗੋਤੇ ਖਾ ਰਿਹਾ ਸੀ। ਉਹਨੇ ਨਸੀਰਾਂ ਵੱਲ ਕੋਈ ਧਿਆਨ ਨਾ ਦਿੱਤਾ। ਨਸੀਰਾਂ ਉਹਨੂੰ ਬਾਂਹ ਤੋਂ ਫੜ ਕੇ ਹਿਲਾਉਂਦੀ ਰੋਟੀ ਵੱਲ ਇਸ਼ਾਰਾ ਕਰਦੀ ਬੋਲੀ, ਏ ਏ ਟੀ।
ਅਰਜਨ ਅੱਬੜ ਵਾਏ ਖਿਆਲਾਂ ਚੋਂ ਨਿਕਲਿਆ, ਬੋਲਿਆ, ਉਹ ਨਹੀਂ ਗੁੱਡੀ, ਮੈਂ ਨਹੀਂ ਖਾਣੀ ਰੋਟੀ। ਅੱਜ ਆਥਣੇ ਬੰਸੇ ਕੇ ਖੇਤੋਂ ਖਰਬੂਜੇ ਜੇ ਖਾ ਲਏ ਸੀ, ਉਹੀ ਚਿੱਤ ਜਿਹਾ ਭਰਿਆ ਪਿਆ ਵਾ। ਅਰਜਨ ਦੀਆਂ ਅੱਖਾਂ 'ਚੋਂ ਹੰਝੂ ਚਮਕ ਰਹੇ ਸਨ। ਨਸੀਰਾਂ ਕੁਝ ਨਾ ਬੋਲੀ। ਗੁੱਸੇ 'ਚੋਂ ਭਰੀ ਪੀਤੀ ਉਹ ਚੁੱਪਚਾਪ ਥਾਲ ਚੱਕ ਕੰਧੋਲੀ ਤੇ ਰੱਖ ਆਈ ਤੇ ਉੱਤੇ ਪਰਾਤ ਮੋਧੀ ਮਾਰ ਦਿੱਤੀ। ਤੂੰ ਤਾਂ ਖਾ ਲੈ ਕਮਲੀਏ, ਅਰਜਨ ਪਿਆਰ ਨਾਲ ਨਸੀਰਾਂ ਵੱਲ ਵੇਖਦਾ ਬੋਲਿਆ। ਨਸੀਰਾਂ ਨੇ ਜ਼ੋਰ-ਜ਼ੋਰ ਦੀ ਨਾਂਹ ਵਿੱਚ ਸਿਰ ਹਿਲਾ ਦਿੱਤਾ ਤੇ ਨਾਲ ਹੀ ਉਹਦਾ ਰੋਣ ਨਿਕਲ ਗਿਆ। ਉਹ ਭੱਜ ਕੇ ਅਰਜਨ ਦੇ ਗਲ ਨੂੰ ਚੁੰਬੜ ਗਈ। ਅਰਜਨ ਜੋ ਬੜੇ ਚਿਰਾਂ ਦਾ ਅੱਖੀਆਂ 'ਚੋਂ ਹੰਝੂਆਂ ਦੇ ਦਰਿਆ ਡੱਕੀ ਬੈਠਾ ਸੀ, ਨਸੀਰਾਂ ਦੇ ਗਲ ਚੁੰਬੜਨ ਦੀ ਦੇਰ ਸੀ, ਭਰੇ ਹੋਏ ਫੋੜੇ ਵਾਂਗ ਫਿੱਸ ਪਿਆ। ਦੋਵਾਂ ਨੂੰ ਚੁੱਪ ਕਰਾਉਣ ਵਾਲਾ ਵੀ ਕੋਈ ਨਹੀਂ ਸੀ। ਦੋਵਾਂ ਭੈਣ ਭਰਾਵਾਂ ਨੇ ਰੋ ਰੋ ਮਨ ਹਲਕੇ ਕਰ ਲਏ। ਫਿਰ ਅਰਜਨ ਹੌਸਲਾ ਕਰਦਾ ਬੋਲਿਆ, ਰੋਨੀ ਕਾਹਨੂੰ ਆ ਮੇਰੀ ਗੁੱਡੀ? ਤੇਰਾ ਬਾਈ ਬੈਠਾ ਨਾ ਜਿਉਂਦਾ, ਮੈਂ ਲੱਭੂ ਕੋਈ ਰਾਜਕੁਮਾਰ ਆਪਣੀ ਰਾਜਕੁਮਾਰੀ ਗੁੱਡੀ ਵਾਸਤੇ, ਭਾਵੇਂ ਜੋ ਵੀ ਦੇਣਾ ਪਵੇ, ਭਾਵੇਂ ਉਹਨਾਂ ਦੇ ਪੈਰ ਨਾ ਫੜਨੇ ਪੈਣ, ਭਾਵੇਂ ਕੁਝ ਵੀ ਮੰਗ ਹੋਵੇ, ਉਹਨਾਂ ਦੀ ਸੋਨਾ ਚਾਂਦੀ ਸਭ ਦਊਂਗਾ ਮੈਂ। ਮੈਂ ਆਪਣੀ ਗੁੱਡੀ ਵਾਸਤੇ ਐਦਾਂ ਦਾ ਮੁੰਡਾ ਲੱਭੂ। ਉੱਪਰ ਬੈਠੀ ਫਾਤਮਾ ਮਾਸੀ, ਆ ਤਾਂ ਮੇਰੀ ਧੀ ਨੂੰ ਚੰਦ ਮਿਲ ਗਿਆ। ਇਹ ਦਿਲਾਸੇ ਅਰਜਨ ਦਿਲ ਤੇ ਪੱਥਰ ਰੱਖ ਬੜੇ ਟੁੱਟੇ ਹੋਏ ਮਨ ਨਾਲ ਦੇ ਰਿਹਾ ਸੀ ਨਸੀਰਾਂ ਨੂੰ। ਚੱਲ ਗੁੱਡੀ ਉੱਠ ਤੇ ਮੂੰਹ ਹੱਥ ਧੋ ਕੇ ਰੋਟੀ ਲਿਆ। ਕਮਲੀ, ਭੁੱਖਿਆ ਥੋੜੀ ਰਹੀਦਾ। ਨਸੀਰਾਂ ਉੱਠੀ, ਨਲਕਾ ਗਿੜ ਕੇ ਮੂੰਹ ਧੋ ਕੇ ਚੁੰਨੀ ਨਾਲ ਮੂੰਹ ਪੂੰਝਦੀ ਹੋਈ ਰੋਟੀ ਵਾਲਾ ਥਾਲ ਲਿਆ ਕੇ ਅਰਜਨ ਨੂੰ ਫੜਾ ਦਿੱਤਾ। ਜਦ ਮੁੜਨ ਲੱਗੀ, ਅਰਜਨ ਨੇ ਹੱਥ ਫੜ ਉਹਨੂੰ ਮੰਜੇ ਤੇ ਬਿਠਾ ਲਿਆ। ਆ ਬੈਠ ਗੁੱਡੀ, ਆਪਾਂ ਭੈਣ ਭਰਾ ਇਕੱਠੇ ਰੋਟੀ ਖਾਂਦੇ ਆ। ਅਰਜਨ ਬੁਰਕੀ ਤੋੜਦਾ ਸਬਜ਼ੀ ਚੋਂ ਲਪੇਟ ਕੇ ਬੋਲਿਆ, ਆ ਕਰ। ਜਦ ਨਸੀਰਾਂ ਨੇ ਆ ਕਰਕੇ ਮੂੰਹ ਅੱਡਿਆ ਤਾਂ ਅਰਜਨ ਨੇ ਬੁਰਕੀ ਨਸੀਰਾਂ ਦੇ ਮੂੰਹ ਚੋਂ ਪਾ ਦਿੱਤੀ। ਨਸੀਰਾਂ ਬੁਰਕੀ ਚੱਬਦੀ ਫੇਰ ਰੋ ਪਈ, ਪਰ ਇਹ ਹੰਝੂ ਸ਼ਾਇਦ ਖੁਸ਼ੀ ਦੇ ਸਨ। ਰੋਟੀ ਖਾ ਕੇ ਦੋਵੇਂ ਭੈਣ ਭਰਾ ਆਪੋ ਆਪਣੇ ਮੰਜਿਆਂ ਤੇ ਲੇਟ ਗਏ। ਜੇਠ ਹਾੜ ਦੀ ਚੰਨ ਚਾਨਣੀ ਰਾਤ, ਬੋਲਦੇ ਬੀਂਡਿਆਂ ਦੀ ਆਵਾਜ਼ ਤੇ ਬਾਹਰ ਪਿੰਡ ਦੀ ਫਿਰਨੀ ਤੇ ਭੌਂਕਦੇ ਕੁੱਤਿਆਂ ਦੀ ਆਵਾਜ਼ ਰਾਤ ਦੀ ਚੁੱਪ ਨੂੰ ਤੋੜ ਰਹੀ ਸੀ। ਚੰਦ ਪੂਰੇ ਜੋਬਨ ਤੇ ਖੜਾ ਸੀ। ਨਸੀਰਾਂ ਦੇ ਸੁਪਨੇ ਵੀ ਸ਼ਾਇਦ ਐਸੇ ਚੰਦ ਵਰਗਾ ਜੀਵਨ ਸਾਥੀ ਮਿਲਣ ਦੇ ਸਨ, ਪਰ ਮੰਗਲ ਦੇ ਬੋਲ ਉਹਦੇ ਸੁਪਨਿਆਂ ਨੂੰ ਸੋਹਣੀ ਦੇ ਕੱਚੇ ਘੜੇ ਵਾਂਗ ਖੋਰ ਗਏ ਸਨ। ਉਹਨੇ ਪਾਸਾ ਲਿਆ ਤਾਂ ਵੇਖਿਆ ਕਿ ਅਰਜਨ ਹਾਲੇ ਸੁੱਤਾ ਨਹੀਂ ਸੀ। ਕਿਸੇ ਡੂੰਘੀ ਸੋਚ 'ਚੋਂ ਡੁੱਬਿਆ ਅਸਮਾਨ ਨੂੰ ਇੱਕ ਟਿਕ-ਟਿਕੀ ਲਗਾਈ ਦੇਖ ਰਿਹਾ ਸੀ। ਨਸੀਰਾਂ ਦੀਆਂ ਅੱਖਾਂ 'ਚੋਂ ਹੰਝੂ ਚੋ-ਚੋ ਸਰਾਣੇ ਤੇ ਡਿੱਗ ਰਹੇ ਸਨ। ਉਹਨੇ ਬੁੱਲ ਘੁੱਟ ਕੇ ਅੰਦਰ ਨੂੰ ਮੋੜੇ ਹੋਏ ਸਨ ਕਿ ਅਰਜਨ ਦੇ ਕੰਨਾਂ ਤੱਕ ਉਹਦੇ ਰੋਣ ਦੀ ਆਵਾਜ਼ ਨਾ ਪਹੁੰਚ ਜਾਵੇ। ਉਹਨੇ ਆਪਣੇ ਆਪ ਨੂੰ ਸਵਾਲ ਕਰਨੇ ਸ਼ੁਰੂ ਕੀਤੇ, ਨੀ ਚੰਦਰੀਏ, ਤੂੰ ਪਹਿਲਾਂ ਪਿਓ ਨੂੰ ਖਾ ਗਈ, ਫਿਰ ਮਾਂ ਨੂੰ ਤੇ ਅਰਜਨ ਦੀ ਬੇਬੇ ਨੂੰ ਵੀ ਨਿਕਲ ਗਈ। ਤੂੰ ਕਿਸੇ ਸੱਪਣੀ ਵਾਂਗ, ਤੇ ਹੁਣ ਹੁਣ ਤੂੰ ਅਰਜਨ ਨੂੰ ਵੀ ਗਮਾਂ ਦੇ ਸਾਗਰ 'ਚੋਂ ਡੋਬਣ ਲੱਗੀ ਏਂ। ਕਿੱਥੇ ਦੇਣੇ ਦੇਵੇਂਗੀ ਪਾਪਣੇ ਐਨੇ ਪਾਪਾਂ ਦੇ? ਚਾਚੇ ਮੰਗਲ ਵਾਸਤੇ ਰਿਸ਼ਤੇ ਨੂੰ ਹਾਂ ਕਰ ਦੇ ਅੜੀਏ, ਕੀ ਹੋਇਆ ਦਹਾਜੂ ਤੇ ਵੱਡੀ ਉਮਰ ਦਾ, ਕਮਲੀਏ ਖਾਣੀਆਂ ਤਾਂ ਦੋ ਮੰਨੀਆਂ ਹੀ ਆ।
ਘੱਟੋ ਘੱਟ ਤੇਰਾ ਬਾਈ ਅਰਜਨ ਤਾਂ ਇਸ ਬੋਝ ਤੋਂ ਮੁਕਤ ਹੋ ਜਾਊਗਾ। ਇਹਨਾਂ ਸੋਚਾਂ 'ਚੋਂ ਆਪਣੇ ਆਪ ਨਾਲ ਯੁੱਧ ਕਰਦੀ ਨੂੰ ਪਤਾ ਹੀ ਨਾ ਲੱਗਾ ਉਹ ਕਦੋਂ ਸੌਂ ਗਈ। ਅਗਲੇ ਦਿਨ ਜਦ ਨਸੀਰਾਂ ਉੱਠੀ ਤਾਂ ਉਹਦੇ ਉੱਠਣ ਤੋਂ ਪਹਿਲਾਂ ਹੀ ਅਰਜਨ ਖੇਤ ਜਾ ਚੁੱਕਾ ਸੀ। ਨਸੀਰਾਂ ਨੇ ਉੱਠ ਕੇ ਪਹਿਲਾਂ ਸਾਰੇ ਵਿਹੜੇ 'ਚ ਬੌਕਰ ਫੇਰ ਕੇ ਕੂੜਾ ਇਕੱਠਾ ਕੀਤਾ, ਫਿਰ ਧਾਰ ਕੱਢ ਚੁੱਲ੍ਹੇ ਚੌਂਕੇ ਵੱਲ ਹੋ ਗਈ। ਉਹਦਾ ਦਿਲ ਚਿੜੀ ਦੇ ਬੱਚੇ ਵਾਂਗ ਫੜਕ ਫੜਕ ਵੱਜ ਰਿਹਾ ਸੀ। ਚਿੱਤ ਨੂੰ ਅਜੀਬ ਜਿਹੀ ਇੱਕ ਚਿਤਵਨੀ ਜਿਹੀ ਲੱਗੀ ਹੋਈ ਸੀ, ਜਿਵੇਂ ਕੁਝ ਮਾੜਾ ਵਾਪਰਨ ਵਾਲਾ ਹੁੰਦਾ। ਅੱਜ ਪਹਿਲੀ ਵਾਰ ਹੋਇਆ ਸੀ ਕਿ ਅਰਜਨ ਉਹਨੂੰ ਸੁੱਤੀ ਨੂੰ ਛੱਡ ਬਿਨਾਂ ਉਠਾਏ ਖੇਤ ਚਲਾ ਗਿਆ ਸੀ। ਰਾਤ ਤੋਂ ਲੈ ਕੇ ਹੁਣ ਤੱਕ ਹੋਈ ਇੱਕ ਇੱਕ ਗੱਲ ਦੇ ਵਿੱਚ ਸੋਚ ਵਿਚਾਰ ਕਰ ਰਹੀ ਸੀ। ਅੱਜ ਉਹਨੇ ਕਿੰਨਾ ਲਾਚਾਰ ਤੇ ਬੇਵਸ ਕਰ ਦਿੱਤਾ ਸੀ ਆਪਣੇ ਵੀਰ ਨੂੰ, ਉਹੀ ਵੀਰ ਜੋ ਕਦੇ ਉਹਨੂੰ ਮੋਢਿਆਂ ਤੇ ਚੱਕ ਕੇ ਖਿਡਾਇਆ ਕਰਦਾ ਸੀ। ਐਨਾ ਉਦਾਸ ਤਾਂ ਕਦੇ ਉਦੋਂ ਨਹੀਂ ਸੀ ਹੋਇਆ ਜਦੋਂ ਬਚਨ ਕੌਰ ਦੇ ਮਰਨ ਮਗਰੋਂ ਉਹਦਾ ਪਹਿਲਵਾਨ ਬਣਨ ਦਾ ਸੁਪਨਾ ਚਕਨਾਚੂਰ ਹੋ ਕੇ ਟੁੱਟ ਗਿਆ ਸੀ। ਪਰ ਨਸੀਰਾਂ ਦੇ ਵਿਆਹ ਦੀ ਚਿੰਤਾ ਉਹਨੂੰ ਡੋਬ ਗਈ ਡੂੰਘੇ ਪਾਣੀਆਂ 'ਚੋਂ। ਨਸੀਰਾਂ ਨੇ ਮਨ ਹੀ ਮਨ ਮੰਗਲ ਦੀ ਗੱਲ ਮੰਨਣ ਦਾ ਨਸੀਰਾਂ ਨੇ ਮਨ ਹੀ ਮਨ ਮੰਗਲ ਦੀ ਗੱਲ ਮੰਨਣ ਦਾ ਫੈਸਲਾ ਕਰ ਲਿਆ, ਪਰ ਦੂਜੇ ਹੀ ਪਲ ਸੋਚਿਆ ਕਿ ਫਿਰ ਅਰਜਨ ਦੀ ਰੋਟੀ ਟੁੱਕ ਕੌਣ ਕਰੂ? ਉਹਨੇ ਸੋਚਾਂ 'ਚੋਂ ਡੁੱਬੀ ਨੇ ਰੋਟੀ ਬਣਾ ਕੇ ਪੌਣੇ 'ਚੋਂ ਬੰਨੀ ਤੇ ਖੇਤ ਵੱਲ ਤੁਰ ਪਈ। ਅਰਜਨ ਕੋਈ ਕੰਮ ਨਹੀਂ ਸੀ ਕਰ ਰਿਹਾ, ਉਹ ਤਾਂ ਚੁੱਪਚਾਪ ਟਾਹਲੀ ਹੇਠ ਪਿਆ ਸੀ। ਟਾਹਲੀ ਤੇ ਪਾਏ ਘੁੱਗੀਆਂ ਚਿੜੀਆਂ ਦੇ ਆਲ੍ਹਣੇ ਵੇਖ ਰਿਹਾ ਸੀ। ਇੱਕ ਬਲਦ ਗਾਂਧੀ ਜੁੜਿਆ ਹੋਇਆ ਸੀ ਤੇ ਦੂਜਾ ਬਲਦ ਕੋਲੇ ਸੁੱਕੇ ਘਾਹ 'ਚ ਮੂੰਹ ਮਾਰ ਰਿਹਾ ਸੀ। ਜੇ ਐਨੇ ਸਿਆਣੇ ਸਨ ਕਿ ਆਪਣੀ ਚਾਲੇ ਹੀ ਘੁੰਮ ਰਹੇ ਸਨ ਤੇ ਹਰਟ ਦੀਆਂ ਟਿੰਡਾਂ ਘੁੰਮ-ਘੁੰਮ ਛਾਬੜੇ 'ਚੋਂ ਖਾਲੀ ਹੋ ਰਹੀਆਂ ਸਨ। ਨਸੀਰਾਂ ਜਾ ਕੇ ਮੰਜੇ ਕੋਲ ਭੁੰਜੇ ਬੈਠ ਗਈ। ਬੜੀ ਵੱਡੀ ਇੱਥੇ ਇੱਕ ਟਾਹਲੀ ਹੋਣ ਕਰਕੇ ਇਹਨੂੰ ਟਾਹਲੀ ਵਾਲਾ ਖ਼ੇਤ ਕਹਿੰਦੇ ਸਨ। ਉਸੇ ਟਾਹਲੀ ਦੇ ਥੱਲੇ ਸੋਚਾਂ 'ਚ ਡੁੱਬਿਆ ਲੰਮਾ ਪਿਆ ਹੋਇਆ ਸੀ ਅਰਜਨ ਸਿਉਂ।